ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਓ ਇਤਿਹਾਸ ਸਰਵਣ ਕਰਨ ਤੋਂ ਪਹਿਲਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਜੀ, ਤਾਂ ਜੋ ਸਾਖੀ ਆਪ ਜੀ ਦੇ ਸਮਝ ਵਿੱਚ ਪੂਰੀ ਆ ਸਕੇ। ਸੋਨੇ ਦਾ ਕੜਾ ਗੰਗਾ ਵਿੱਚ ਸੁੱਟਣਾ, ਇਹ ਸਾਖੀ ਬਾਲ ਗੁਰੂ ਗੋਬਿੰਦ ਰਾਏ ਜੀ ਦੇ ਸਮੇਂ ਦੀ ਹੈ। ਇੱਕ ਦਿਨ ਬੇੜੀ ਦੀ ਸੈਰ ਉਪਰੰਤ ਘਾਟ ਉੱਤੇ ਮੁੰਡਿਆਂ ਨਾਲ, ਬੱਚਿਆਂ ਨਾਲ ਪਾਣੀ ਛੱਟੇ ਮਾਰ ਕੇ ਖੇਡਣ ਸਮੇਂ ਆਪ ਜੀ ਦੇ ਇੱਕ ਹੱਥੋਂ ਸੋਨੇ ਦਾ ਕੜਾ ਪਾਣੀ ਵਿੱਚ ਡਿੱਗ ਕੇ ਗਵਾਚ ਗਿਆ। ਜਦ ਘਰ ਆਏ ਤਾਂ ਮਾਤਾ ਜੀ ਨੇ ਪੁੱਛਿਆ, ਲਾਲ ਜੀ, ਇੱਕ ਹੱਥ ਦਾ ਕੜਾ ਕਿੱਥੇ ਡੇਗ ਆਏ ਹੋ? ਆਪ ਜੀ ਨੇ ਸੁਭਾਵਕ ਹੀ ਉੱਤਰ ਦਿੱਤਾ, ਮਾਤਾ ਜੀ, ਉਹ ਦਰਿਆ ਘਾਟੀ ਉੱਤੇ ਖੇਡਦਿਆਂ ਡਿੱਗ ਕੇ ਗਵਾਚ ਗਿਆ ਹੈ। ਮਾਤਾ ਜੀ ਨੇ ਕਿਹਾ, ਚੱਲ ਦੱਸ ਕਿੱਥੇ ਡਿੱਗਾ ਹੈ, ਕਿਸੇ ਟੋਭੇ ਨੂੰ ਆਖ ਕੇ ਕਢਾਇਆ ਜਾਵੇਗਾ। ਸਾਹਿਬਜ਼ਾਦਾ ਚੁੱਪ ਕਰਕੇ ਮਾਤਾ ਜੀ ਦੇ ਅੱਗੇ ਅੱਗੇ ਗੰਗਾ ਦੇ ਇਸ਼ਨਾਨ ਘਾਟ ਵੱਲ ਤੁਰ ਪਏ ਅਤੇ ਪਾਣੀ ਦੇ ਕਿਨਾਰੇ ਜਾ ਖੜ੍ਹੇ ਹੋਏ। ਮਾਤਾ ਜੀ ਨੇ ਪੁੱਛਿਆ, ਕਿੱਥੇ ਕਰਕੇ ਕੜਾ ਡਿੱਗਾ ਸੀ? ਤਾਂ ਆਪ ਜੀ ਨੇ ਦੂਜੇ ਹੱਥ ਦਾ ਕੜਾ ਉਤਾਰ ਕੇ ਪਾਣੀ ਵਿੱਚ ਵਗਾਹ ਮਾਰਿਆ ਅਤੇ ਭੋਲੇ ਭਾਅ ਆਖਿਆ, ਉਹ ਕੜਾ ਤਾਂ ਇੱਥੇ ਕਰਕੇ ਡਿੱਗਾ ਸੀ। ਸਾਹਿਬਜ਼ਾਦੇ ਦੀ ਇਹ ਅਜੀਬ ਤਰ੍ਹਾਂ ਦੀ ਸਮਝੌਤੀ ਵੇਖ ਕੇ ਮਾਤਾ ਜੀ ਬਿਨਾਂ ਕੁਛ ਬੋਲੇ ਜਾਂ ਝਿੜਕ ਦੇਣ ਦੇ ਆਪ ਜੀ ਨੂੰ ਨਾਲ ਲੈ ਕੇ ਵਾਪਸ ਘਰ ਨੂੰ ਆ ਗਏ। ਇਸ ਵਿੱਚ ਗੁਰੂ ਜੀ ਦਾ ਲੁਕਵਾਂ ਭਾਵ ਇਹ ਜਾਪਦਾ ਸੀ ਕਿ ਜਿਹੜੀ ਮਾਇਆ ਹੱਥਾਂ ਨੂੰ ਬੰਧਨ ਪਾਉਂਦੀ ਹੈ, ਉਸ ਨੂੰ ਦਰਿਆ ਦੀ ਭੇਟ ਕੀਤਾ ਹੀ ਚੰਗਾ ਹੈ, ਕਿਉਂਕਿ ਇਹਨਾਂ ਹੱਥਾਂ ਨਾਲ ਬੜੇ ਬੜੇ ਜ਼ਾਲਮਾਂ ਦੇ ਹੰਕਾਰ ਤੋੜਨੇ ਹਨ। ਇਹਨਾਂ ਨਾਲ ਹੀ ਦੀਨ ਦੁਖੀਆਂ ਦੀ ਰੱਖਿਆ ਕਰਨੀ ਹੈ। ਇਹਨਾਂ ਨਾਲ ਹੀ ਅੰਮ੍ਰਿਤ ਤਿਆਰ ਕਰਕੇ ਮੁਰਦਿਆਂ ਨੂੰ ਸੁਰਜੀਤ ਕਰਕੇ ਖਾਲਸਾ ਸਾਜਣਾ। ਇਹਨਾਂ ਨਾਲ ਹੀ ਧੁਰ ਕੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਦਾ ਤਿਲਕ ਦੇਣਾ ਹੈ ਅਤੇ ਜੇ ਇਹਨਾਂ ਹੱਥਾਂ ਨੂੰ ਹੁਣ ਤੋਂ ਹੀ ਮਾਇਆ ਦੇ ਕੜਿਆਂ ਨਾਲ ਘੜ ਲਿਆ ਤਾਂ ਫਿਰ ਇਹ ਕੰਮ ਜੋ ਅਕਾਲ ਪੁਰਖ ਨੇ ਸਾਰੇ ਸਪੁਰਦ ਕੀਤੇ ਹਨ, ਕਿਸ ਤਰ੍ਹਾਂ ਨਿਭਣਗੇ? ਇਹੀ ਆਪ ਜੀ ਦਾ ਭਾਵ ਸਮਝ ਕੇ ਸ਼ਾਇਦ ਮਾਤਾ ਜੀ ਚੁੱਪ ਕਰਕੇ ਘਰ ਨੂੰ ਮੁੜ ਆਏ ਸਨ। ਮਾਤਾ ਜੀ ਸਾਹਿਬਜ਼ਾਦੇ ਨੂੰ ਇਸ ਕਰਕੇ ਵੀ ਕੁਛ ਨਹੀਂ ਸਨ ਆਖਣਾ ਚਾਹੁੰਦੇ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਪੰਜਾਬ ਨੂੰ ਤੁਰਨ ਲੱਗਿਆਂ ਸਾਰੇ ਪਰਿਵਾਰ ਨੂੰ ਪੱਕੀ ਕਰਕੇ ਗਏ ਸਨ ਕਿ ਇਹਨਾਂ ਨੂੰ ਕਿਸੇ ਗੱਲੋਂ ਗੁੱਸੇ ਨਹੀਂ ਕਰਨਾ ਅਤੇ ਨਾ ਹੀ ਇਹਨਾਂ ਨੂੰ ਕੋਈ ਝਿੜਕ ਦੇਣੀ ਹੈ। ਇਹ ਅਕਾਲ ਪੁਰਖ ਦੇ ਭੇਜੇ ਹੋਏ ਉਸ ਦਾ ਰੂਪ ਹੋ ਕੇ ਸਾਡੇ ਗ੍ਰਹਿ ਆਏ ਹਨ। ਇਹਨਾਂ ਬਚਨਾਂ ਨੂੰ ਹੀ ਯਾਦ ਕਰਕੇ ਸ਼ਾਇਦ ਮਾਤਾ ਜੀ ਨੇ ਸਾਹਿਬਜ਼ਾਦੇ ਨੂੰ ਕੁਛ ਨਾ ਆਖਿਆ ਹੋਵੇ। ਗੰਗਾ ਦਾ ਉਹ ਘਾਟ ਜਿੱਥੇ ਸਤਿਗੁਰੂ ਜੀ ਨੇ ਖੇਡਾਂ ਖੇਡੀਆਂ ਤੇ ਕਈ ਹੋਰ ਕੌਤਕ ਕੀਤੇ ਸਨ, ਗੋਬਿੰਦ ਘਾਟ ਦੇ ਨਾਮ ਨਾਲ ਪ੍ਰਸਿੱਧ ਹੈ। ਇੱਥੇ ਛੋਟਾ ਜਿਹਾ ਗੁਰਦੁਆਰਾ ਵੀ ਬਣਿਆ ਹੈ, ਜਿਸ ਨੂੰ ਆਪ ਜੀ ਸ੍ਰੀ ਹਜੂਰ ਸਾਹਿਬ ਵਿਖੇ ਦਰਸ਼ਨ ਕਰਨ ਜਦ ਜਾਂਦੇ ਹੋ ਤਾਂ ਉਸ ਅਸਥਾਨ ਦੇ ਲੰਗਰ ਸਾਹਿਬ ਦੇ ਕੋਲ ਹੀ ਇਹ ਸਥਾਨ ਬਣਿਆ ਹੋਇਆ ਹੈ। ਸਭ ਸੰਗਤਾਂ ਦਰਸ਼ਨ ਕਰਦੀਆਂ ਤੇ ਆਪਣਾ ਜਨਮਾਂ ਸਫਲ ਕਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।